ਤਾਂ ਯਾਰ, ਪਹਿਲਾ ਨੇਮ ਨਾ ਮੈਂ ਵੀ ਪੜ੍ਹਿਆ ਹਨਾ, ਤਾਂ ਪੜ੍ਹਨ ਤੋਂ ਨਾ ਪਹਿਲਾਂ ਮੇਰੇ ਕੁਐਸਚਨ ਇੱਕ ਮਾਈਂਡ 'ਚ ਇਹੀ ਆਇਆ ਕਿ ਕਿਉਂਕਿ ਪਹਿਲਾ ਨੇਮ ਰੱਬ ਨਾਲ ਸੰਬੰਧ ਰੱਖਦਾ ਆ, ਤਾਂ ਕਹਿੰਦੇ ਨੇ ਕਿ ਰੱਬ ਹਰ ਜਗ੍ਹਾ ਵਸਦਾ ਆ, ਠੀਕ ਹੈ, ਹਰ ਜਗ੍ਹਾ ਤੇ ਰੱਬ ਹੈ, ਹਰ ਇਨਸਾਨ 'ਚ ਰੱਬ ਹੈ, ਹਰ ਇੱਕ ਚੀਜ਼ 'ਚ ਰੱਬ ਹੈਗਾ ਆ।
ਹਮ। ਹਮ। ਹਮ।
ਤਾਂ ਕਹਿੰਦੇ ਕਿ ਜਦੋਂ ਮੁਸੀਬਤ ਕਿਸੇ ਨੂੰ ਆਉਂਦੀ ਹੈ ਤਾਂ ਫਿਰ ਉਹ ਰੱਬ ਕਿੱਥੇ ਚਲਾ ਜਾਂਦਾ ਹੈ? ਜੇ ਰੱਬ ਹੈਗਾ ਆ ਤਾਂ ਰੱਬ ਕਿਉਂ ਨਹੀਂ ਦੇਖਦਾ ਕਿ ਇੰਨੀ ਦੁਨੀਆ ਮੁਸੀਬਤ ਵਿੱਚ ਹੈ, ਇੰਨੀਆਂ ਮਤਲਬ ਕੁਦਰਤ ਦੀਆਂ ਚੀਜ਼ਾਂ ਖਰਾਬ ਹੋ ਰਹੀਆਂ ਨੇ, ਤਾਂ ਇਹ ਫਿਰ ਉਸ ਟਾਈਮ ਰੱਬ ਕਿੱਥੇ ਹੈ? ਜੇ ਉਹ ਆਪਣੇ ਅੰਦਰ ਹੀ ਹੈ ਤਾਂ ਕੀ ਉਹ ਇਹ ਸਾਰਾ ਕੁਝ ਦੇਖ ਰਿਹਾ ਹੈ?
ਐਕਚੁਅਲੀ ਇਹ ਕਨਫਿਊਜ਼ਨ ਆਪਾਂ ਨੂੰ ਸਾਰਿਆਂ ਨੂੰ ਹੋ ਜਾਂਦੀ ਹੈ ਕਦੇ ਨਾ ਕਦੇ ਕਿਸੇ ਮੋਮੈਂਟ ਤੇ। ਪਹਿਲੀ ਗੱਲ ਤਾਂ ਆਪਾਂ ਰੱਬ ਨੂੰ ਨਾ ਇਹ ਚੀਜ਼ ਸਮਝਣਾ ਬੰਦ ਕਰੀਏ ਕਿ ਜਿਵੇਂ ਆਪਾਂ ਆਸਮਾਨ ਨੂੰ ਦੇਖ ਕੇ ਆਪਾਂ ਸੋਚੀਏ ਵੀ ਉਹ ਉੱਪਰ ਬੈਠਾ ਕੋਈ ਦੇਖ ਰਿਹਾ ਹੈ, ਤਾਂ ਇਹੋ ਜਿਹਾ ਕੁਛ ਨਹੀਂ ਹੈ ਵੀ ਕੋਈ ਉੱਪਰ ਬੈਠ ਕੇ ਦੇਖ ਰਿਹਾ ਆਪਾਂ ਨੂੰ।
ਹਮ।
ਇਹ ਬਿਲਕੁਲ ਸਹੀ ਹੈ ਕਿ ਰੱਬ ਆਪਣੇ ਅੰਦਰ ਵਸਦਾ ਹੈ, ਹਨਾ।
ਹਮ।
ਇਸ ਚੀਜ਼ ਨੂੰ ਐਕਸਪਲੇਨ ਕਰਨ ਲਈ ਸ਼ਮਸ ਤਬਰੀਜ਼ ਨੇ ਆਪਣਾ ਪਹਿਲਾ ਨੇਮ ਦਿੱਤਾ ਸੀ। ਉਹਨਾਂ ਦਾ ਕਹਿਣਾ ਸੀਗਾ ਕਿ ਤੁਸੀਂ ਆਪਣੇ ਆਪ ਨੂੰ ਜਿਸ ਨਜ਼ਰੀਏ ਨਾਲ ਦੇਖ ਰਹੇ ਹੋ ਨਾ, ਤੁਸੀਂ ਅੱਲਾ ਨੂੰ ਵੀ ਉਸੇ ਨਜ਼ਰੀਏ ਨਾਲ ਦੇਖਦੇ ਹੋ, ਠੀਕ ਹੈ?
ਹਮ। ਹਮ।
ਤੁਸੀਂ ਰੱਬ ਨੂੰ ਉਸੇ ਨਜ਼ਰੀਏ ਨਾਲ ਦੇਖਦੇ ਹੋ ਜਿਹੋ ਜਿਹੇ ਤੁਸੀਂ ਅੰਦਰੋਂ ਆਪ ਹੋ। ਮੰਨ ਲਓ, ਫਰਜ਼ ਕਰੋ ਕਿ ਤੁਹਾਡੇ ਅੰਦਰ ਬਹੁਤ ਡਰ ਹੈ, ਠੀਕ ਹੈ, ਤਾਂ ਤੁਸੀਂ ਰੱਬ ਨੂੰ ਵੀ ਕੋਈ ਡਰਾਉਣੀ ਚੀਜ਼ ਮੰਨੋਗੇ।
ਹਮ।
ਤੁਹਾਡੇ ਦਿਮਾਗ ਦੇ ਵਿੱਚ ਡਰ ਆਊਗਾ, ਸ਼ੱਕ ਆਊਗਾ, ਬੁਰੇ ਖਿਆਲ ਆਉਣਗੇ ਰੱਬ ਦੇ ਪ੍ਰਤੀ ਵੀ, ਵੀ ਰੱਬ ਨੇ ਮਾੜਾ ਹੀ ਕਰਨਾ ਹੈ, ਸਾਡੇ ਕਰਮਾਂ 'ਚ ਮਾੜਾ ਹੀ ਲਿਖਿਆ, ਸਾਨੂੰ ਐਂ ਕਰਨਾ ਰੱਬ ਨੇ।
ਹਮ। ਹਮ। ਹਮ।
ਇਸ ਤੋਂ ਉਲਟ ਜੇਕਰ ਤੁਹਾਡੇ ਦਿਲ 'ਚ ਪਿਆਰ ਹੈ ਤਾਂ ਤੁਸੀਂ ਰੱਬ ਨੂੰ ਵੀ ਪਿਆਰ ਦੀ ਨਿਗਾਹ ਨਾਲ ਹੀ ਦੇਖੋਗੇ, ਠੀਕ ਹੈ?
ਹਮ।
ਥੋੜਾ ਬਹੁਤ ਸਮਝ ਮੈਨੂੰ ਲੱਗਦਾ ਮੈਂ ਸਮਝਾ ਸਕਦੀ ਹਾਂ।
ਹਮ। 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 ਮਤਲਬ ਨਜ਼ਰੀਏ ਦੀ ਗੱਲ ਹੈ, ਇਹੀ ਕਹਿਣਾ ਚਾਹ ਰਹੇ ਆ ਉਹ।
ਬਿਲਕੁਲ। ਹਾਂ, ਮਤਲਬ ਇਹਨੂੰ ਜਿਵੇਂ ਸਿੰਪਲ ਐਗਜ਼ਾਮਪਲ ਦੇ ਵਿੱਚ ਸਮਝਾਉਣਾ ਹੋਵੇ ਤਾਂ ਇੱਕ ਸਿੰਪਲ ਜਿਹੀ ਚੀਜ਼ ਹੈ। ਸਪੋਜ਼ ਕੋਈ ਛੋਟਾ ਬੱਚਾ ਹੈ, ਉਹ ਛੋਟਾ ਬੱਚਾ ਜਿਹੜਾ ਹੈਗਾ ਉਹ ਉਹਦੇ ਪੇਰੈਂਟਸ ਬਹੁਤ ਸਟ੍ਰਿਕਟ ਹੈ।
ਹਮ। ਹਮ।
ਉਹ ਮਤਲਬ ਡਰ ਕੇ ਰਹਿੰਦਾ ਪੇਰੈਂਟਸ ਤੋਂ, ਉਹਨੂੰ ਪਹਿਲਾਂ ਹੀ ਡਰ ਲੱਗਣਾ ਸ਼ੁਰੂ ਹੋ ਜਾਂਦਾ। ਉਹ ਤੋਂ ਕੋਈ ਛੋਟੀ ਜਿਹੀ ਗਲਤੀ ਹੋ ਜਾਏ, ਉਹਦੇ ਦਿਮਾਗ ਦੇ ਵਿੱਚ ਡਰ ਬੈਠ ਜਾਂਦਾ ਵੀ ਹੁਣ ਮੈਨੂੰ ਘਰੋਂ ਮਾਰ ਪਊਗੀ, ਹੁਣ ਮੈਨੂੰ ਮਤਲਬ ਘਰ ਦੇ ਡਾਂਟਣਗੇ।
ਹਮ।
ਤਾਂ ਉਹ ਬੱਚਾ ਸੋਚੋ, ਉਹ ਛੋਟਾ ਬੱਚਾ ਹੈ, ਉਹ ਜਿਵੇਂ ਜਿਵੇਂ ਉਹ ਵੱਡਾ ਹੋਊਗਾ, ਗਰੋ ਕਰੂਗਾ, ਤਾਂ ਉਹਨੂੰ ਇਹ ਮਨ ਦੇ ਵਿੱਚ ਡਰ ਜਿਹੜਾ ਛੋਟੇ ਹੁੰਦੇ ਘਰ ਕਰ ਗਿਆ ਸੀ, ਉਹ ਵੱਡੇ ਹੋ ਕੇ ਵੀ ਐਂ ਹੋਊਗਾ।
ਹਮ।
ਤਾਂ ਉਹ ਰੱਬ ਨੂੰ ਵੀ ਇਸੇ ਤਰੀਕੇ ਨਾਲ ਦੇਖੂਗਾ। ਉਹ ਦੇਖੂਗਾ ਵੀ ਜੇ ਮੈਂ ਕੋਈ ਗਲਤੀ ਕਰੂੰਗਾ ਤਾਂ ਰੱਬ ਮੈਨੂੰ ਸਜ਼ਾ ਦਊਗਾ।
ਹਮ।
ਤਾਂ ਉਹ ਡਰ ਕੇ ਜਿਹੜੀ ਚੀਜ਼ ਉਹਨੂੰ ਮਤਲਬ ਆਪਦੀ ਸਮਝ ਦੇ ਨਾਲ ਨਹੀਂ ਕਰਨੀ ਚਾਹੀਦੀ, ਉਹ ਸਮਝ ਦੇ ਨਾਲ ਨਹੀਂ ਸੋਚੂਗਾ, ਉਹ ਸਿਰਫ ਡਰ ਨਾਲ ਨਹੀਂ ਕਰੂਗਾ ਵੀ ਮੈਂ ਜੇ ਇਹ ਚੀਜ਼ ਕਰੂੰਗਾ ਤਾਂ ਮੈਨੂੰ ਸਜ਼ਾ ਮਿਲੂਗੀ।
ਹਮ। ਹਮ।
ਇਸ ਤੋਂ ਉਲਟ ਜੇ ਕਿਸੇ ਬੱਚੇ ਨੇ ਛੋਟੇ ਹੁੰਦੇ ਤੋਂ ਇੱਕ ਪਿਆਰ ਵਾਲਾ ਮਾਹੌਲ ਦੇਖਿਆ, ਇੱਕ ਦਇਆ ਵਾਲੀ ਭਾਵਨਾ ਦੇਖੀ ਹੈ, ਤਾਂ ਜਿਵੇਂ ਜਿਵੇਂ ਉਹ ਵੱਡਾ ਹੋਊਗਾ ਤਾਂ ਉਹ ਰੱਬ ਪ੍ਰਤੀ ਵੀ ਉਹੀ ਪਿਆਰ ਮਹਿਸੂਸ ਕਰੂਗਾ।
ਹਮ। ਹਮ।
ਤਾਂ ਉਹ ਰੱਬ ਤਾਂ ਮੈਨੂੰ ਲੱਗਦਾ ਹੈ ਵੀ ਜੋ ਤੁਸੀਂ ਅੰਦਰੋਂ ਹੈਗੇ ਹੋ ਉਹੀ ਬਾਹਰ ਰਿਫਲੈਕਟ ਹੁੰਦਾ ਹੈ, ਉਹੀ ਤੁਸੀਂ ਰੱਬ ਬਾਰੇ ਧਾਰਨਾ ਬਣਾ ਲੈਂਦੇ ਹੋ।
ਹਮ। ਹਮ। ਹਮ।
ਬੇਸਿਕਲੀ ਤੁਹਾਡੇ ਅੰਦਰ ਕੀ ਚੱਲ ਰਿਹਾ ਹੈ ਉਹੀ ਤੁਹਾਨੂੰ ਡਿਸਾਈਡ ਕਰਦਾ ਹੈ ਕਿ ਤੁਸੀਂ ਰੱਬ ਨੂੰ ਕਿਵੇਂ ਦੇਖ ਰਹੇ ਹੋ, ਠੀਕ ਹੈ?
ਜੇ ਆਪਾਂ ਇਹਨੂੰ ਦੇਖੀਏ ਤਾਂ ਸਿਰਫ ਰੱਬ ਨੂੰ ਹੀ ਨਹੀਂ, ਮੈਨੂੰ ਲੱਗਦਾ ਪੂਰੀ ਦੁਨੀਆ ਨੂੰ ਦੇਖਣ ਦਾ ਨਜ਼ਰੀਆ ਬਦਲ ਜਾਂਦਾ ਅਗਰ ਅਸੀਂ ਆਪਣੇ ਅੰਦਰਲੀ ਸੋਚ ਨੂੰ ਬਦਲ ਲਈਏ ਤਾਂ, ਹਨਾ।
ਬਿਲਕੁਲ।
ਅੰਦਰ ਦੀ ਸਫਾਈ ਜ਼ਰੂਰੀ ਹੈ।
ਹੂੰ
ਬੇਸਿਕਲੀ ਪਹਿਲਾ ਨੇਮ ਇਹ ਕਹਿੰਦਾ ਕਿ ਤੁਹਾਡੇ ਅੰਦਰ ਜਿਹੜੀ ਹੈਗੀ ਹੈ ਨੈਗੇਟਿਵਿਟੀ, ਉਹਨੂੰ ਤੁਸੀਂ ਬਾਹਰ ਕੱਢ ਕੇ ਤੁਸੀਂ ਫੇਰ ਹੀ ਕਲੈਰਿਟੀ ਨਾਲ ਦੁਨੀਆ ਨੂੰ ਦੇਖ ਸਕਦੇ ਹੋ, ਫੇਰ ਹੀ ਤੁਸੀਂ ਚੰਗੇ ਤਰੀਕੇ ਨਾਲ ਰੱਬ ਨੂੰ ਸਮਝ ਸਕਦੇ ਹੋ।
ਹੂੰ ਹੂੰ ਹੂੰ
ਜਦੋਂ ਤੁਹਾਨੂੰ ਖੁਦ ਦੀ ਸਮਝ ਨਹੀਂ ਹੈਗੀ ਤਾਂ ਤੁਸੀਂ ਰੱਬ ਨੂੰ ਕਿਵੇਂ ਸਮਝੋਗੇ?
ਹੂੰ
ਇਹ ਤਾਂ ਬੜੇ ਬਾਅਦ ਦੀ ਗੱਲ ਹੋ ਗਈ, ਪਹਿਲਾਂ ਜਦੋਂ ਤੁਹਾਨੂੰ ਆਪਣੇ ਅੰਦਰ ਦਾ ਹੀ ਨਹੀਂ ਪਤਾ।
ਜਿੱਦਾਂ ਹੂੰ
ਜਿਵੇਂ ਹੁਣ ਮੈਂ ਇੱਕ ਨਜ਼ਰੀਆ, ਇੱਕ ਹੋਰ ਐਗਜ਼ਾਮਪਲ ਮੈਂ ਦੇ ਸਕਦੀ ਹਾਂ।
ਹੂੰ
ਕੋਈ ਦੋ ਜਣੇ ਜਿਹੜੇ ਹੈਗੇ ਆ, ਉਹ ਬਾਹਰ ਜਾ ਰਹੇ ਆ, ਉਹ ਰੋਡ ਤੇ ਟਰੈਵਲ ਕਰ ਰਹੇ ਆ, ਉਹ ਰਸਤੇ ਦੇ ਵਿੱਚ ਮੀਂਹ ਪੈਣਾ ਸ਼ੁਰੂ ਹੋ ਜਾਂਦਾ ਹੈ, ਠੀਕ ਹੈ।
ਹੂੰ ਹੂੰ
ਮੀਂਹ ਪੈਣ ਦੇ ਨਾਲ ਇੱਕ ਬੰਦਾ ਉਹ ਬਹੁਤ ਖੁਸ਼ ਹੁੰਦਾ, ਉਹ ਸੋਚਦਾ ਵੀ ਮਤਲਬ ਅੱਜ ਬਹੁਤ ਸੋਹਣਾ ਮੌਸਮ ਹੈ, ਇਹ 'ਚ ਭਿੱਜਿਆ ਵੀ ਜਾ ਸਕਦਾ, ਇਹਦੇ 'ਚ ਚਾਹ ਦਾ ਆਨੰਦ ਮਾਣਿਆ ਜਾ ਸਕਦਾ, ਇਹਦੇ 'ਚ ਮਤਲਬ ਮੈਂ ਆਪਦੇ ਦਿਲ ਦੀਆਂ ਸਾਰੀਆਂ ਰੀਝਾਂ ਪੂਰੀਆਂ ਕਰ ਸਕਦਾ।
ਹੂੰ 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 ਹੂੰ
ਉਹ ਮਤਲਬ ਉਹ ਖਿੜ ਜਾਂਦਾ ਹੈ, ਠੀਕ ਹੈ।
ਹੂੰ
ਇਸ ਤੋਂ ਉਲਟ ਉਹਦੇ ਨਾਲ ਜਿਹੜਾ ਦੂਜਾ ਉਹਦਾ ਸਾਥੀ ਜਾ ਰਿਹਾ ਸੀ, ਉਹਦਾ ਮੂਡ ਆਫ ਹੋ ਜਾਂਦਾ ਹੈ। ਉਹ ਸੋਚਦਾ ਹੈ ਕਿ ਮਤਲਬ ਇਹ ਤਾਂ ਕੰਮ ਹੀ ਖਰਾਬ ਹੋ ਗਿਆ, ਮੇਰੇ ਮਤਲਬ ਇਹ ਕਿਹੜੇ ਬੇਮੌਸਮੀ ਮੀਂਹ ਆ ਗਿਆ ਤੇ ਹੁਣ ਚਿੱਕੜ ਹੋ ਗਿਆ, ਮੇਰੇ ਕੱਪੜੇ ਖਰਾਬ ਹੋ ਗਏ, ਮੈਂ ਲੇਟ ਹੋ ਜਾਊਂਗਾ, ਮੈਂ ਮਤਲਬ ਉਹਦੇ 100 ਇਸ ਤਰ੍ਹਾਂ ਦੇ ਨੈਗੇਟਿਵ ਖਿਆਲ ਆਉਂਦੇ ਆ।
ਹੂੰ ਚਿੱਕੜ ਹੋ ਗਿਆ।
ਹੁਣ ਦੇਖੋ, ਬਾਰਿਸ਼ ਜਿਹੜੀ ਹੈ ਉਹ ਦੋਨਾਂ ਲਈ ਇੱਕੋ ਜਿਹੀ ਸੀ, ਪਰ ਮਨ ਦੀ ਸਥਿਤੀ ਜਿਹੜੀ ਹੈ ਉਹਨੇ ਬਾਰਿਸ਼ ਨੂੰ ਵੀ ਡਿਫਰੈਂਸ਼ੀਏਟ ਕਰਤਾ ਕਿ ਇਹ ਹੋ ਕੀ ਰਿਹਾ।
ਹੂੰ ਹੂੰ
ਮਤਲਬ ਇੱਕ ਜਿਹੜਾ ਹੈ ਇੰਨਾ ਖੁਸ਼ ਹੋ ਰਿਹਾ, ਦੂਜਾ ਜਿਹੜਾ ਹੈਗਾ ਉਹ ਮੂਡ ਆਫ ਹੋ ਗਿਆ।
ਹੂੰ
ਇਹਦੇ 'ਚ ਹੁਣ ਕਿਸੇ ਦਾ ਤਾਂ ਕੋਈ ਦੋਸ਼ ਨਹੀਂ।
ਹੂੰ ਬਿਲਕੁਲ।
ਇਹਦੇ 'ਚ ਹੁਣ ਆਪਾਂ ਜੇ ਕਿਸੇ ਐਕਸਟਰਨਲ ਚੀਜ਼ ਤੇ ਨੂੰ ਦੋਸ਼ ਦੇ ਦਈਏ ਕਿ ਇਹ ਚੀਜ਼ ਐਂ ਕਿਉਂ ਹੋ ਰਹੀ ਹੈ, ਤਾਂ ਇਹ ਤੁਸੀਂ ਤੁਹਾਡੇ ਅੰਦਰ ਹੈ, ਜੋ ਤੁਸੀਂ ਅੰਦਰੋਂ ਮਹਿਸੂਸ ਕਰੋਗੇ ਉਹੀ ਤੁਹਾਨੂੰ ਬਾਹਰ ਨਜ਼ਰ ਆਊਗਾ।
ਬਲੇਮ। ਹੂੰ ਹੂੰ ਉਹੀ ਤੁਹਾਨੂੰ ਬਾਹਰ ਦਿਖੂਗਾ।
ਤਾਂ ਇਸ ਤੋਂ ਮੈਨੂੰ ਲੱਗਦਾ ਵੀ ਇਹ ਜੇ ਆਪਾਂ ਅੰਦਰੋਂ ਚੰਗਾ ਸੋਚਣਾ ਸ਼ੁਰੂ ਕਰ ਦਈਏ ਤਾਂ ਜ਼ਿੰਦਗੀ ਬਹੁਤ ਸੋਹਣੀ ਹੋ ਜੂਗੀ, ਨਹੀਂ?
ਹੂੰ ਹੂੰ ਕਾਫੀ ਇੰਟਰਸਟਿੰਗ ਸੀ ਵੈਸੇ ਪਹਿਲਾ ਨੇਮ ਉਹਨਾਂ ਦਾ।
ਹੈ ਨਾ, ਬਹੁਤ ਇੰਟਰਸਟਿੰਗ ਹੈ, ਸਾਰੀ ਬੁੱਕ ਹੀ ਬਹੁਤ ਇੰਟਰਸਟਿੰਗ ਹੈ।
ਹੂੰ
ਤੇ ਮਿਲਦੇ ਹਾਂ ਅਗਲੇ ਨੇਮ ਦੇ ਨਾਲ ਅਗਲੇ ਐਪੀਸੋਡ ਦੇ ਵਿੱਚ।
ਹੂੰ Thank you.